ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਸਾਥੀਓ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਕਹਿੰਦੇ ਬਾਅਦ ਚ ਪਤਾ ਲੱਗਦਾ। ਤੁਹਾਨੂੰ ਯਾਦ ਹੋਵੇਗਾ ਕਿ ਬੀਤੇ ਸਮੇਂ ਪੰਜਾਬ ਸਰਕਾਰ ਵੱਲੋਂ ਟ੍ਰੈਫਿਕ ਦੇ ਨਿਯਮਾਂ ਵਿੱਚ ਕੁਝ ਬਦਲਾਅ ਕੀਤੇ ਗਏ ਸੀ, ਜਿਨ੍ਹਾਂ ਚੋਂ ਇੱਕ ਨਿਯਮ ਬੱਚਿਆਂ ਵੱਲੋਂ ਵਾਹਨ ਚਲਾਉਣ ਦੇ ਸੰਬੰਧ ਵਿੱਚ ਵੀ ਸੀ। ਨਾਬਾਲਗ ਬੱਚੇ ਅਠਾਰਾਂ ਸਾਲ ਤੋਂ ਘੱਟ ਦੇ ਕੋਈ ਵੀ ਵਾਹਨ ਨਹੀਂ ਚਲਾ ਸਕਣਗੇ, ਕਿਉਂਕਿ ਅਠਾਰਾਂ ਸਾਲ ਤੋਂ ਪਹਿਲਾਂ ਲਾਇਸੈਂਸ ਨਹੀਂ ਬਣਦਾ ਹੈ। ਜਿਸ ਦੀ ਸ਼ੁਰੂਆਤ ਵੀ ਬਹੁਤ ਵਧੀਆ ਢੰਗ ਨਾਲ ਹੋਈ ਸੀ, ਥੋੜ੍ਹੀ ਸਖਤੀ ਵੀ ਹੋਈ ਸੀ, ਮੈਂ ਜਲੰਧਰ ਵਿੱਚ ਦੇਖ ਰਿਹਾ ਸੀ। ਅਤੇ ਪਰ ਜਿਵੇਂ ਕੁਝ ਲੋਕ ਸਰਕਾਰਾਂ ਦੇ ਵਿਰੋਧੀ ਲੋਕ ਲੈ ਲਓ, ਕੋਈ ਵੀ ਲੈ ਲਓ, ਉਹਨਾਂ 'ਚੋਂ ਕਈਆਂ ਨੂੰ ਆਦਤਾਂ ਹੁੰਦੀਆਂ ਕਿ ਆਪ ਵੈਸੇ ਰੋਟੀਆਂ ਸੇਕਣੀਆਂ, ਚਾਹੇ ਜੋ ਮਰਜ਼ੀ ਹੋਵੇ, ਆਪਣਾ ਆਪਣਾ ਉੱਲੂ ਸਿੱਧਾ ਕਰਨਾ। ਸੋ ਉਸ ਵੇਲੇ ਵੀ ਕੁਝ ਲੋਕਾਂ ਨੇ ਇਸਦਾ ਵਿਰੋਧ ਕੀਤਾ, ਜਿਸ ਨੂੰ ਦੇਖਦੇ ਹੋਏ ਇਸ ਨਿਯਮਾਂ ਨੂੰ ਲਾਗੂ ਕਰਵਾਉਣ ਵਾਲੀ ਪੰਜਾਬ ਪੁਲਿਸ ਥੋੜ੍ਹੀ ਜਿਹੀ ਢਿੱਲੀ ਪੈ ਗਈ ਸੀ। ਅੱਜ ਇੱਕ ਹਾਦਸਾ ਦੇਖ ਕੇ, ਜੋ ਕਿ Activa ਅਤੇ car ਦੇ ਵਿਚਕਾਰ ਹੋਇਆ, ਮੈਂ ਸਵੇਰੇ ਆਪਣੇ ਘਰ ਤੋਂ ਆਫਿਸ ਆ ਰਿਹਾ ਸੀ ਅਤੇ ਰਸਤੇ ਦੇਖਿਆ, ਅਤੇ ਜਦੋਂ ਦੇਖਿਆ ਕਿ ਦੋ ਛੋਟੀ ਉਮਰ ਦੇ ਬੱਚੇ, ਸ਼ਾਇਦ ਸੋਲਾਂ ਸਤਾਰਾਂ ਸਾਲ, ਸਤਾਰਾਂ ਸਾਢੇ ਸਤਾਰਾਂ ਸਾਲ ਦਾ, ਸਾਢੇ ਸੋਲਾਂ ਸਾਲ ਦਾ ਬੱਚਾ ਲੱਗਦਾ ਸੀ, ਜੋ ਕਿ ਨੌਵੀਂ ਕਲਾਸ ਵਿੱਚੋਂ ਇਸ ਵਾਰ ਪਾਸ ਹੋਏ, ਹੁਣ ਦਸਵੀਂ ਕਲਾਸ 'ਚ ਹੋਇਆ, ਆਹ ਹੁਣ ਰਿਜ਼ਲਟ ਆਇਆ। ਅਤੇ ਜੋ ਕੁੜੀ ਸੀ ਉਹ ਦਸਵੀਂ ਵਿੱਚ ਪੜ੍ਹਦੀ, ਮੇਰੇ ਖਿਆਲ ਪੇਪਰ ਪਾਏ ਆ ਉਹਨੇ, ਜੋ ਮੈਂ ਉੱਥੇ ਦੇਖਿਆ ਸੁਣਿਆ। ਅਤੇ ਉੱਥੇ ਜੋ ਲੋਕ ਇਕੱਠੇ ਸੀ ਉਹਨਾਂ ਤੋਂ ਪਤਾ ਚੱਲਿਆ ਕਿ ਇਹ ਗ- ਜੋ ਲੜਕਾ ਗੱਡੀ ਉਹ Activa ਚਲਾ ਰਿਹਾ ਸੀ, ਉਹ ਥੋੜ੍ਹਾ ਰੂਟਲੀ ਚਲਾ ਰਿਹਾ ਸੀ। ਵੈਸੇ ਇਹ ਗੱਲ ਲੜਕੇ ਨੇ ਵੀ ਮੰਨੀ ਅਤੇ ਉਸਨੇ ਹੀ ਜਿਹੜਾ car ਦਾ ਚਾਲਕ ਸੀ ਆਪਣੇ ਸਹੀ ਢੰਗ ਨਾਲ ਆ ਰਿਹਾ ਸੀ, ਕਿੱਦਾਂ ਸੀ, ਬਿਲਕੁਲ ਸਾਈਡ 'ਤੇ ਆ ਰਿਹਾ ਸੀ, Activa ਦੂਸਰੀ ਸਾਈਡ 'ਤੇ ਲਿਜਾ ਕੇ ਉਹਦੇ ਵਿੱਚ ਮਾਰੀ, ਜਿਹਦੇ ਨਾਲ ਉਹ ਬੱਚਾ ਗੰਭੀਰ ਜ਼ਖਮੀ ਹੋਇਆ, ਬੱਚੀ ਦੇ ਵੀ ਸੱਟ ਲੱਗੀ। ਜਦੋਂ ਮੈਂ ਗਿਆ ਤਾਂ ਉੱਥੇ ਕਾਫੀ ਲੋਕ ਇਕੱਠਾ ਹੋਏ ਸੀ, ਜਿਸ ਦੀ ਵੀਡੀਓ ਵੀ ਮੈਂ ਤੁਹਾਨੂੰ ਨਾਲ ਨਾਲ ਦਿਖਾਵਾਂ। ਅਤੇ ਉਹ ਜਦੋਂ ਚੀਜ਼ ਦੇਖੀ ਤਾਂ ਮੈਨੂੰ ਉਹ ਚੀਜ਼ ਚੇਤਾ ਆਈ ਕਿ ਅਗਰ ਉਹ ਕਾਨੂੰਨ ਦੇ ਨਿਯਮਾਂ ਦਾ ਲੋਕ ਵਿਰੋਧ ਨਾ ਕਰਦੇ, ਅਗਰ ਹੁੰਦਾ ਤਾਂ ਸ਼ਾਇਦ ਅੱਜ ਇਹ ਮਾਪੇ ਇਹਨਾਂ ਨੂੰ ਇੱਦਾਂ ਨਾ ਭੇਜਦੇ। ਸੋ ਇਹ ਘਟਨਾ ਤਾਂ ਬਹੁਤ ਦੁਖਦਾਈ ਸੀ ਅਤੇ ਜਿਹੜੀ ਜੋ ਜਾਣਕਾਰੀ ਅਨੁਸਾਰ ਉਹ ਜੋ ਹੋਸਪਿਟਲ 'ਚ ਗਏ ਤਾਂ ਇਹ ਦੱਸ ਰਹੇ ਸੀ ਕਿ ਉਹਦੀ ਲੱਤ ਜਿਹੜੀ ਆ ਸ਼ਾਇਦ ਟੁੱਟ ਗਈ ਹੈ। ਇੱਕ ਸੋਲਾਂ ਸਤਾਰਾਂ ਹੀ ਸਾਲ ਦੇ ਬੱਚੇ ਦਾ ਐਡਾ ਵੱਡਾ ਹਾਦਸਾ ਔਰ ਐਡਾ ਵੱਡਾ ਐਕਸੀਡੈਂਟ ਹੋ ਜਾਣਾ ਬਹੁਤ ਦੁਖਦਾਈ ਘਟਨਾ, ਜਿਹਦੇ ਲਈ ਮੈਂ ਬਹੁਤ ਦੁੱਖ ਪ੍ਰਗਟ ਕਰਦਾ ਅਤੇ ਦੁੱਖ ਮਹਿਸੂਸ ਵੀ ਕਰਦਾ। ਅਤੇ ਇਹੀ ਕਰਕੇ ਤਾਂ ਮੈਂ ਉੱਥੇ ਹੋਰ ਵੀ ਲੋਕ ਕਾਫੀ ਸੀਗੇ ਇਕੱਠੇ ਹੋਏ ਉੱਥੇ, ਮੈਂ ਹੀ ਉੱਥੋਂ ਨੰਬਰ ਲੈ ਕੇ ਬੱਚਿਆਂ ਦੇ ਘਰ, ਬੱਚੇ ਵੀ ਘਬਰਾਏ ਹੋਏ ਸੀ, ਸ਼ਾਇਦ ਬੱਚਿਆਂ ਨੂੰ ਇਸ ਚੀਜ਼ ਦਾ ਹੀ ਪੁਲਿਸ ਉਹ ਕਹੀ ਜਾਂਦੇ ਸੀ, ਅੰਕਲ ਪੁਲਿਸ ਨੂੰ ਨਾ ਸੂਚਿਤ ਕਰਿਓ, ਦੱਸਿਓ ਨਾ, ਦੱਸਿਓ ਨਾ, ਇੱਦਾਂ ਨਾ ਕਰਿਓ, ਉੱਦਾਂ ਨਾ ਕਰਿਓ, ਕਰਦੇ ਪਏ ਸੀ। ਚਲੋ ਮੈਂ ਫਿਰ ਆਪਣੇ ਫੋਨ ਤੋਂ ਉਹਦੇ ਘਰ ਸ਼ਾਇਦ ਲੜਕੀ ਮੰਮੀ ਆਈ ਸੀ ਅਤੇ ਉਹਨਾਂ ਨੂੰ ਕਾਲ ਕੀਤੀ ਅਤੇ ਉਹ ਆਏ। ਫਿਰ ਮੈਂ ਆਪਣੀ ਹੀ ਗੱਡੀ ਵਿੱਚ ਉਹਨਾਂ ਨੂੰ ਇੱਕ ਪ੍ਰਾਈਵੇਟ ਹੋਸਪਿਟਲ ਵਿੱਚ ਪਹੁੰਚਾਇਆ ਅਤੇ ਹਸਪਤਾਲ ਜਾ ਕੇ ਸਾਨੂੰ ਉੱਥੇ ਪਤਾ ਲੱਗਿਆ ਕਿ ਸ਼ਾਇਦ ਉਸਦੀ ਬੱਚੇ ਦੀ ਲੱਤ ਜਿਹੜੀ ਆ ਉਹ ਟੁੱਟ ਗਈ ਹੈ। ਪਰ ਖੈਰ ਫਿਰ ਵੀ ਉਹ ਆਪਣੇ ਵਿਚਾਰਾ ਪੂਰੇ ਜ਼ੋਰ ਲਾ ਰਹੇ ਸੀ ਕਿ ਇਹ ਨਾ ਬੱਚਾ ਹੀ ਬਹੁਤ ਤੰਗ ਪਰੇਸ਼ਾਨ ਸੀ ਔਰ ਜੋ ਟੀਮ ਜਾਂਚ ਕਰ ਰਹੀ ਸੀ ਉਹਨਾਂ ਦੇ ਹਿਸਾਬ ਨਾਲ ਬੱਚੇ ਦੇ ਦਿਮਾਗ 'ਤੇ ਵੀ ਕੁਛ ਫਰਕ ਲੱਗਦਾ ਸੀ। ਚਲੋ ਖੈਰ ਮੈਂ ਤਾਂ ਪਰਮਾਤਮਾ ਅੱਗੇ ਇਹੀ ਦੁਆ ਕਰੂੰਗਾ ਕਿ ਬੱਚਿਆਂ ਨੂੰ ਕੁਛ ਨਾ ਹੋਵੇ, ਪਰ ਇਸ ਵੱਲ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਜ਼ਰੂਰ ਗੌਰ ਫਰਮਾਉਣੀ ਚਾਹੀਦੀ ਹੈ ਕਿ ਇਹ ਜੋ ਨਿਯਮ ਹੈ ਇੱਕ ਸ਼ਲਾਘਾਯੋਗ ਨਿਯਮ ਹੈ ਅਤੇ ਅਗਰ ਇਹਨਾਂ ਮਾਪਿਆਂ ਨੇ ਅਗਰ ਉਸ ਦੇ ਨਿਯਮ ਦੀ ਪਾਲਣਾ ਕੀਤੀ ਹੁੰਦੀ, ਪਾਲਣਾ ਬਾਰੇ ਜਾਣਦੇ ਤਾਂ ਹੋਣਗੇ ਕਿਉਂਕਿ ਪੜ੍ਹਿਆ ਲਿਖੇ ਪਰਿਵਾਰ ਲੱਗਦੇ ਆ, ਅਤੇ ਜੇ ਕੋਈ ਉਹਦਾ ਜਿਹੜਾ ਵੀ ਆ ਇਹ ਅੱਜ ਖਮਿਆਜ਼ਾ ਨਾ ਭੁਗਤਣਾ ਪੈਂਦਾ। ਹਾਲਾਂਕਿ ਇਹ ਕਾਨੂੰਨ ਬਹੁਤ ਸਖਤ ਸੀ, ਸਖਤ ਇਸ ਕਰਕੇ ਸੀ ਕਿ ਤਾਂ ਜੋ ਕਿ ਸਾਰੇ ਕਾਨੂੰਨ ਨੂੰ ਅਪਣਾ ਲੈਣ, ਪਰ ਨਹੀਂ, ਇਹ ਕਾਨੂੰਨ ਦੇ ਅਨੁਸਾਰ ਜੋ ਮੇਰੀ ਜਾਣਕਾਰੀ ਹੈ ਜੋ ਬੱਚਾ ਫੜਿਆ ਜਾਣਾ ਸੀ, ਅਠਾਰਾਂ ਸਾਲ ਤੋਂ ਘੱਟ ਗੱਡੀ ਇਹ ਕੋਈ ਵੀ ਗੱਡੀ ਚਲਾਉਂਦਾ, ਜੋ ਕਿ ਲਾਇਸੈਂਸ ਅਠਾਰਾਂ ਸਾਲ ਦੀ ਉਮਰ ਵਿੱਚ ਬਣਦਾ ਹੈ, ਉਹਦਾ ਫਿਰ ਉਹ ਪੰਜ ਸਾਲ ਦਾ ਬੈਨ ਲੱਗਣਾ ਸੀ ਅਤੇ ਪੰਜ ਸਾਲ ਉਹਦਾ ਹੋਰ ਫਿਰ ਲਾਇਸੈਂਸ ਤੋਂ ਉੱਪਰ ਤੇਈ ਚੌਵੀ ਸਾਲ ਤੋਂ ਬਾਅਦ ਜਾ ਕੇ ਬਣਨਾ ਸੀਗਾ। ਇਸ ਦੇ ਨਾਲ ਹੀ ਜਿਹੜੀ ਸਜ਼ਾ ਸੀ ਉਹਦੇ ਮਾਪਿਆਂ ਲਈ ਵੀ ਸੀਗੀ, ਉਹਦੇ ਘਰਦਿਆਂ ਲਈ, ਪਰਿਵਾਰ ਲਈ ਵੀ ਸੀ। ਸ਼ਾਇਦ ਮੇਰੇ ਖਿਆਲ ਨਾਲ, ਜੋ ਮੇਰੀ ਨੌਲੇਜ ਹੈ, ਪੱਚੀ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਸੀ ਅਤੇ ਤਿੰਨ ਸਾਲ ਤੱਕ ਦੀ ਸਜ਼ਾ ਵੀ ਸੀਗੀ। ਪਲੱਸ ਜਿਹੜੀ ਜਿਹਦੇ ਨਾਮ 'ਤੇ ਗੱਡੀ ਹੋਣੀ ਸੀ ਉਹ ਲਈ ਇਹ ਸਭ ਸੀ, ਅਤੇ ਨਾਲ ਹੀ ਦੋ ਸਾਲ ਲਈ ਉਸ ਗੱਡੀ ਦੇ ਜਿਹੜੇ ਕਾਗਜ਼ ਸੀ ਉਹ ਵੀ ਰੱਦ ਕੀਤੇ ਜਾਣੇ ਸੀਗੇ। ਜਾਣੀ ਕਿ ਦੋ ਸਾਲ ਲਈ ਉਹ ਗੱਡੀ ਵੀ ਕਿਸੇ ਦੇ ਕਾਬਲ ਨਹੀਂ ਸੀ। ਬਿਨਾਂ ਕਾਗਜ਼ਾਂ ਤੋਂ ਚਲੋ ਚਲਾਉਂਦੇ ਗੱਲ ਵੱਖਰੀ, ਪਰ ਕਾਨੂੰਨੀ ਤੌਰ 'ਤੇ ਨਹੀਂ ਚੱਲਣੀ। ਇਹ ਕਾਨੂੰਨ ਦੇ ਇਸੇ ਕਰਕੇ ਸ਼ਾਇਦ ਸਖਤ ਬਣਾਇਆ ਸੀ ਕਿ ਨਿਯਮਾਂ ਦੀ ਪਾਲਣਾ ਹੋਵੇ। ਪਰ ਅਫਸੋਸ, ਅੱਜ ਮੈਨੂੰ ਉਹ ਨਿਯਮ ਯਾਦ ਆਇਆ, ਅੱਜ ਮੈਨੂੰ ਇੱਕ ਉਹ ਵੀ ਹਾਦਸਾ ਯਾਦ ਆਇਆ ਕਿ ਅੱਜ ਤੋਂ ਕੁਝ ਮਹੀਨੇ, ਚਾਰ ਪੰਜ ਮਹੀਨੇ ਪਹਿਲਾਂ ਹੀ ਇੱਕ ਬਸਤੀਆਂ ਚੌਂਕ ਦੇ ਵਿੱਚ ਵੀ ਹਾਦਸਾ ਵਾਪਰਿਆ ਸੀ। ਇੱਕ ਚੌਦਾਂ ਸਾਲ ਦਾ ਬੱਚਾ ਬੜੀ ਤੇਜ਼ ਗੱਡੀ Activa ਚਲਾਉਂਦਾ ਹੋਇਆ ਲਿਆ ਕੇ ਉਹਨੇ ਇੱਕ ਖੜ੍ਹੇ ਟਰੱਕ ਦੇ ਵਿੱਚ ਮਾਰੀ। ਪਹਿਲਾਂ ਇੱਕ ਟਰੱਕ ਕਿਸੇ ਟਰੱਕ 'ਚ ਲੱਗਾ, ਫਿਰ ਕਿਸੇ ਸੋਮੋ ਵਗੈਰਾ ਕਿਸੇ ਗੱਡੀ ਹੋਰ, ਮਤਲਬ ਇੱਕ ਗੱਡੀ ਦੇ ਟਾਇਰ 'ਚ ਲੱਗਾ, ਉਹ ਤੋਂ ਭੁੜਕ ਕੇ ਦੂਜੀ ਗੱਡੀ ਵਿੱਚ ਲੱਗਾ ਅਤੇ ਉਹਦੀ ਮੌਕੇ 'ਤੇ ਮੌਤ ਹੋ ਗਈ ਸੀ। ਅਤੇ ਉਹ ਦੱਸਦੇ ਆ ਵੀ ਉਹ ਦੋ ਭੈਣ ਭਰਾ ਹੀ ਸੀਗੇ ਅਤੇ ਉਹ ਪਰਿਵਾਰ ਨਾਲ ਬੜੀ ਵੱਡੀ ਟ੍ਰੈਜਡੀ ਹੋਈ ਇਹ। ਪਰ ਇੱਥੇ ਸੋਚਣ ਵਾਲੀ ਗੱਲ ਹੈ ਕਿ ਅਗਰ ਕੋਈ ਕਾਨੂੰਨ ਬਣਿਆ ਅਤੇ ਉਹਦੀ ਪਾਲਣਾ ਹੁੰਦੀ ਤਾਂ ਸ਼ਾਇਦ ਉਹਨਾਂ ਬੱਚੇ ਪਰਿਵਾਰ ਨੂੰ ਵੀ ਉਹ ਦਿਨ ਨਾ ਦੇਖਣਾ ਪੈਂਦਾ, ਪਰ ਉਸ ਤੋਂ ਵੀ ਕਿਸੇ ਨੇ ਸੇਧ ਸੇਧ ਨਹੀਂ ਲਈ। ਸੋ ਇਹ ਹਾਦਸਾ ਵੀ ਬਹੁਤ ਗੰਭੀਰ ਸੀਗਾ ਅਤੇ ਬੱਚਿਆਂ ਦੀ ਹਾਲਤ ਬਹੁਤ ਭੈੜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ। ਪਰ ਅਫਸੋਸ ਬਹੁਤ ਹੁੰਦਾ ਕਿ ਇੱਕ ਬੱਚਾ ਜਦੋਂ ਇੱਕ ਚੰਗਾ ਭਲਾ ਤੁਰਦਾ ਫਿਰਦਾ ਬੱਚਾ ਐਵੇਂ ਬਿਨਾਂ ਗੱਲੋਂ ਮੰਜੇ 'ਤੇ ਪੈ ਗਿਆ, ਹੁਣ ਲੰਬੇ ਸਮੇਂ ਲਈ ਪੈ ਗਿਆ, ਤਾਂ ਉਹਨਾਂ ਮਾਪਿਆਂ ਵਿਚਾਰਿਆਂ 'ਤੇ ਕੀ ਬੀਤੂਗੀ। ਜਦੋਂ ਅਸੀਂ ਹੁਣ ਬੱਚੇ ਨੂੰ ਗੱਡੀ ਵਿੱਚ ਲੈ ਕੇ ਆ ਰਹੇ ਸੀ ਨਾ ਹੋਸਪਿਟਲ ਲਈ, ਅਤੇ ਬੱਚੇ ਦੀ ਇੱਕੋ ਹੀ ਗੱਲ, ਉਹਨੂੰ ਪਤਾ ਹੀ ਨਹੀਂ ਕੁਛ ਸੀ ਕਿ ਕੀ ਹੋਇਆ ਕੀ ਨਹੀਂ ਹੋਇਆ, ਕਿੱਥੇ ਆ ਕਿੱਥੇ। ਇਹ ਤੋਂ ਲੱਗਦਾ ਸੀ ਕਿ ਸ਼ਾਇਦ, ਵੈਸੇ ਤਾਂ ਮੈਂ ਤਾਂ ਆਪਣੇ ਪਰਮਾਤਮਾ ਅੱਗੇ, ਮਾਂ ਬੰਗਲਾ ਮੁਖੀ ਅੱਗੇ, ਸ਼ਿਵ ਸ਼ੰਕਰ ਭੋਲੇ ਨਾਥ ਜੀ ਅੱਗੇ ਇਹ ਅਰਦਾਸ ਕਰਦਾ ਕਿ ਇਹ ਬੱਚੇ ਠੀਕ ਠਾਕ ਰਹਿਣ, ਆਪਣੇ ਜਵਾਨੀਆਂ ਮਾਣ, ਅਤੇ ਇਸ ਘਟਨਾ ਤੋਂ ਵੀ ਥੋੜ੍ਹੀ ਸੇਧ ਉਹਨਾਂ ਨੂੰ ਆਪਣੇ ਆਪ ਹੀ ਆ ਜਾਣੀ ਆ। ਪਰਮਾਤਮਾ ਨਾਲ ਮਿਹਰ ਕਰੇ, ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਅਤੇ ਜਿੱਦਾਂ ਬੱਚੇ ਲੱਤ ਦੱਸਦੇ ਆ, ਡਾਕਟਰਾਂ ਨੇ ਦੱਸੀ ਸੀ, ਬਾਕੀ ਉਹ ਐਜੂਕੇਟ ਇੱਕ ਉਹਦੇ ਦਿਮਾਗ ਦਾ ਜਿਹੜਾ ਜਿਸ ਹਿਸਾਬ ਨਾਲ ਉਹ ਬੋਲ ਰਿਹਾ ਸੀ, ਗੱਲਾਂ ਕਰ ਰਿਹਾ, ਲੱਗਦਾ ਸੀ ਵੀ ਦਿਮਾਗ 'ਚ ਵੀ ਕੁਛ ਕੁਛ ਸੱਟ ਲੱਗੀ ਲੱਗਦੀ ਉਹਦੇ। ਪਰ ਖੈਰ ਉਹ ਬਾਕੀ ਜੋ ਵੀ ਉਹ ਤਾਂ ਜੋ ਰਿਪੋਰਟਾਂ ਆਉਣੀਆਂ, ਐਕਸਰੇ ਵਗੈਰਾ ਕਰਕੇ ਉਹ ਕਰ ਰਹੇ ਪਏ ਸੀ। ਸੋ ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਬੱਚੇ ਸਹੀ ਸਲਾਮਤ ਹੋਣ, ਬੱਚਿਆਂ ਨੂੰ ਕਹਿੰਦੇ ਹੁੰਦੇ ਕੰਡਾ ਵੀ ਨਾ ਲੱਗੇ ਅਤੇ ਉਹ ਮਾਪੇ ਵੀ, ਅਤੇ ਅੱਗੇ ਤੋਂ ਹੋਰ ਜਿਹੜੇ ਵੀ ਮਾਪੇ ਆ ਆਪਣੇ ਬੱਚਿਆਂ ਨੂੰ ਇੰਝ ਵਾਹਨ ਦੇਣ ਤੋਂ ਥੋੜ੍ਹਾ ਜਿਹਾ, ਜਿੰਨਾ ਚਿਰ ਉਹਨਾਂ ਦਾ ਲਾਇਸੈਂਸ ਨਹੀਂ ਬਣ ਜਾਂਦਾ, ਜਿੰਨਾ ਚਿਰ ਉਹ ਸੂਝਵਾਨ ਨਹੀਂ ਬਣ ਜਾਂਦੇ, ਓਨਾ ਚਿਰ ਥੋੜ੍ਹਾ ਪਰਹੇਜ਼ ਕਰਿਆ ਕਰਨ। ਸੋ ਸਾਥੀਓ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਆ? ਆਪਣੇ ਸੁਝਾਅ ਭਰੇ ਕਮੈਂਟਸ ਜ਼ਰੂਰ ਕਰਿਓ ਅਤੇ ਆਪਣੇ ਆਪਣੇ ਪਰਮਾਤਮਾ ਅੱਗੇ ਇੱਕ ਵਾਰੀ ਇਹਨਾਂ ਬੱਚਿਆਂ ਲਈ ਅਰਦਾਸ ਕਰਿਓ ਕਿ ਠੀਕ ਠਾਕ ਰਹਿਣ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ ਆਪਣੇ ਸੁਝਾਅ ਭਰੇ ਕਮੈਂਟਸ ਅਤੇ ਇਹਨਾਂ ਲਈ ਅਰਦਾਸ ਬੇਨਤੀ ਕਰਿਓ। ਅਤੇ ਇਸ ਚੈਨਲ ਨੂੰ, ਤਹਿਲਕਾ ਪੰਜਾਬ ਨੈਟਵਰਕ ਨੂੰ, ਜਿਹੜਾ YouTube channel ਆ, ਉਹਨੂੰ ਸਬਸਕ੍ਰਾਈਬ ਕਰਿਓ ਅਤੇ ਨਾਲ ਹੀ ਫਿਰ ਜਿਹੜਾ ਆਈਕੋਨ ਘੰਟੀ ਦੇ ਨਿਸ਼ਾਨ ਦਾ ਲੱਗਾ, ਉਹਨੂੰ ਵੀ ਕਲਿੱਕ ਕਰਿਓ, ਦਬਾਇਓ। ਉਸ ਤੋਂ ਬਾਅਦ ਵੀਡੀਓ ਨੂੰ ਅੰਗੂਠੇ ਦਾ ਨਿਸ਼ਾਨ ਦੱਬ ਕੇ ਲਾਈਕ ਕਰਕੇ ਤਾਂ ਅੱਗੇ ਸ਼ੇਅਰ ਕਰਿਓ, ਤਾਂ ਜੋ ਕਿ ਹੋਰਨਾਂ ਨੂੰ ਵੀ ਇਹ ਦੇਖ ਕੇ ਸੇਧ ਆ ਸਕੇ। ਅਗਰ ਆਪਣੇ ਇਸ ਉਪਰਾਲੇ ਨਾਲ ਕਿਸੇ ਨੂੰ ਸੇਧ ਆ ਜਾਵੇ ਤਾਂ ਸਮਝ ਲਓ ਕਿ ਇਹੋ ਜਿਹੀ ਭਲਾਈ ਵਰਗਾ ਪੁੰਨ ਕਿਤੇ ਵੀ ਨਹੀਂ ਹੈਗਾ। Facebook page Tehelka Punjab network ਉਹਨੂੰ ਫੋਲੋ ਕਰਿਓ, ਲਾਈਕ ਕਰਿਓ ਅਤੇ ਸ਼ੇਅਰ ਕਰਿਓ। ਧੰਨਵਾਦ। ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।